ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਹਿਕਪ੍ਰੀਤ ਕੌਰ ਹੈ, ਸਾਹਿਬਜ਼ਾਦਾ ਜੁਝਾਰ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ। Game ਮੇਰੀ ਗੱਤਕਾ, medal bronze medal in National Games, All India bronze.
ਕਿਹੜੇ ਸਕੂਲ ਪੜ੍ਹਦੇ ਹੋ?
ਸਾਹਿਬਜ਼ਾਦਾ ਜੁਝਾਰ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਕੋਟ ਧਰਮੂ।
ਇੰਦਰ ਕੌਰ, ਪ੍ਰਿੰਸੀਪਲ, ਸਾਹਿਬਜ਼ਾਦਾ ਜੁਝਾਰ ਸਿੰਘ ਪਬਲਿਕ ਸਕੂਲ, ਕੋਟ ਧਰਮੂ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਬੜੀ ਸਫਲਤਾਪੂਰਵਕ ਚੱਲ ਰਿਹਾ ਹੈ। ਸਕੂਲ ਦੀ ਬੱਚੀ ਮਹਿਕਪ੍ਰੀਤ ਕੌਰ ਨੇ ਸਕੂਲੀ ਖੇਡਾਂ ਦੇ ਵਿੱਚ ਤੀਸਰਾ ਸਥਾਨ ਹਾਸਲ ਕੀਤਾ ਹੈ ਗੱਤਕਾ ਚੈਂਪੀਅਨਸ਼ਿਪ ਨੈਸ਼ਨਲ ਲੈਵਲ ਤੇ। ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਔਰ ਮੇਰੇ ਖਿਆਲ ਦੇ ਵਿੱਚ ਇਹ ਪਹਿਲਾ ਬੱਚਾ ਮਾਨਸਾ ਤੋਂ ਹੈ ਜਿਨੇ ਇਸ ਲੈਵਲ ਤੱਕ ਪੋਜੀਸ਼ਨ ਹਾਸਲ ਕੀਤੀ ਹੈ।
ਕਿਹੜੀ ਗੇਮ ਹੈ ਉਹਨਾਂ ਦੀ ਖੇਡੇ?
ਗੱਤਕਾ ਖੇਡੀ ਹੈ ਜੀ।
ਮੇਰਾ ਨਾਮ ਜੀ ਜਸਕਰਨ ਸਿੰਘ ਤੇ ਬੱਚੀ ਮਹਿਕਪ੍ਰੀਤ ਕੌਰ ਗੱਤਕਾ ਗੇਮ ਵਿੱਚ ਖੇਡਦੀ ਹੈ।
ਅੱਛਾ, ਕਿੰਨੇ ਟਾਈਮ ਤੋਂ ਖੇਡ ਰਹੀ ਹੈ ਤੇ ਕਿੰਨੇ ਕੁ ਮੈਡਲ ਵਗੈਰਾ?
ਸਾਨੂੰ 4 ਸਾਲ ਹੋ ਗਏ ਤਕਰੀਬਨ ਤੇ ਹੁਣ ਤੱਕ ਅਸੀਂ ਪੰਜ ਸਟੇਟਾਂ ਜਿੱਤ ਚੁੱਕੇ ਹਾਂ ਜੀ ਗੋਲਡ, ਤੇ ਜਿਹੜਾ ਨੈਸ਼ਨਲ ਆ, ਹੁਣ ਪਹਿਲੀ ਵਾਰੀ ਸਾਡਾ ਮੈਡਲ ਆਇਆ ਬ੍ਰੌਂਜ਼।
ਹੁਣ ਕਿੱਥੇ ਖੇਡਣ ਗਏ ਸੀ ਤੇ ਕਦੋਂ?
ਅਸੀਂ ਦਿੱਲੀ ਖੇਡਣ ਗਏ ਸੀ ਨੈਸ਼ਨਲ ਗੇਮਸ ਸਕੂਲ ਹੀ। ਹਾਂਜੀ।
ਕਿਹੜੀ ਕਲਾਸ?
ਇਹ ਪਲੱਸ 2 ਹੋ ਗਈ ਸੀ ਇਹਨਾਂ ਦੀ ਹੁਣ, ਅੰਡਰ 19।
ਬੱਚੀ ਮਹਿਕਪ੍ਰੀਤ ਕੌਰ ਗੱਤਕਾ ਅੰਡਰ 19 ਦੇ ਵਿੱਚੋਂ ਨੈਸ਼ਨਲ ਲੈਵਲ ਤੋਂ ਥਰਡ ਪੋਜੀਸ਼ਨ ਹਾਸਲ ਕੀਤੀ ਹੈ। ਇਸ ਲਈ ਸਾਡੇ ਸਕੂਲ ਨੂੰ, ਸਾਡੇ ਇਲਾਕੇ ਨੂੰ, ਸਾਡੇ ਮਾਨਸਾ ਜ਼ਿਲ੍ਹੇ ਨੂੰ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਲੜਕੀਆਂ ਬਹੁਤ ਅੱਗੇ ਜਾ ਰਹੀਆਂ ਨੇ ਤੇ ਅੱਗੇ ਗੇਮਾਂ ਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਨੇ ਤੇ ਇਹਦੇ ਮਾਪਿਆਂ ਨੂੰ, ਸਾਡੇ ਸਕੂਲ ਨੂੰ, ਸਾਡੇ ਇਲਾਕੇ ਨੂੰ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਉਹ ਬੱਚਾ ਆ ਰਿਹਾ ਹੈਗਾ, ਆ ਗਿਆ ਜੀ।